ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਸਤਾਨਵੇਂ ਤੋਂ ਲੈ ਕੇ ਚਾਰ ਸੌ ਨੜਿਨਵੇਂ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਗੂਜਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਗੂਜਰੀ ਮਹੱਲਾ ਪੰਜਵਾਂ, ਤ੍ਰਿਪਦੇ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸ਼ਨਾ ਜਲਨ ਬੁਝਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਹਰ ਜਪ ਮਾਇਆ ਬੰਧਨ ਤੂਟੇ, ਭਏ ਕਿਰਪਾਲ ਦਿਆਲ ਪ੍ਰਭ ਮੇਰੇ। ਸਾਧ ਸੰਗਤ ਮਿਲ ਛੂਟੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਨਾਮ ਦੀ ਕਮਾਈ ਕਰ ਲਈ, ਕਹਿੰਦੇ ਉਹਦੇ ਸਾਰੇ ਦੁੱਖ ਖਤਮ ਹੋ ਗਏ, ਸੁੱਖਾਂ ਦਾ ਨਿਵਾਸ ਹੋ ਗਿਆ ਹਿਰਦੇ ਵਿੱਚ, ਤੇ ਉਹਦੀ ਤ੍ਰਿਸ਼ਨਾ ਦੀ, ਮਾਇਆ ਦੀ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਤਕਲੀਫਾਂ, ਇਹ ਸਾਰੀਆਂ ਖਤਮ ਹੋ ਗਈਆਂ। ਕਹਿੰਦੇ ਗੁਰੂ ਨੇ ਉਹਨੂੰ ਨਾਮ ਦਾ ਖਜ਼ਾਨਾ ਦ੍ਰਿੜ ਕਰਵਾ ਦਿੱਤਾ ਉਸ ਜੀਵ ਨੂੰ। ਹੁਣ ਉਹਨੂੰ ਆਤਮਿਕ ਮੌਤ ਨਹੀਂ ਆਉਂਦੀ ਤੇ ਉਹਦਾ ਆਵਾਗਮਨ ਦਾ ਚੱਕਰ ਵੀ ਖਤਮ ਹੋ ਗਿਆ। ਕਹਿੰਦੇ ਹਰੀ ਦਾ ਨਾਮ ਜਪ ਕੇ ਮਾਇਆ ਵਾਲੇ ਸਾਰੇ ਬੰਧਨ ਉਹਦੇ ਖਤਮ ਹੋ ਗਏ। ਇਹ ਕਹਿੰਦੇ ਕਦੋਂ ਹੋਇਆ? ਜਦੋਂ ਕਹਿੰਦੇ ਪਰਮੇਸ਼ਰ ਆਪ ਦਿਆਲ ਹੋਇਆ, ਕਿਰਪਾਲ ਹੋਇਆ ਕਹਿੰਦੇ ਜੀਵ ਤੇ। ਫਿਰ ਉਸ ਜੀਵ ਨੇ ਸਾਧ ਸੰਗਤ ਦੇ ਵਿੱਚ, ਗੁਰੂ ਦੀ ਸ਼ਰਨ ਵਿੱਚ ਪਰਮੇਸ਼ਰ ਦਾ ਨਾਮ ਜਪਿਆ, ਆਨੰਦ ਪਾ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਹਰਖ ਸੋਗ ਦੂਹੂ ਮਾਹੇ ਨਿਰਾਲਾ, ਕਰਨੇ ਹਾਰ ਪਛਾਤਾ। ਉਹ ਜੀਵ ਫਿਰ ਕਹਿੰਦੇ ਅੱਠੇ ਪਹਿਰ ਪਰਮੇਸ਼ਰ ਦੇ ਗੁਣ ਗਾਉਂਦਾ, ਪਰਮੇਸ਼ਰ ਦੀ ਭਗਤੀ ਦੇ ਰੰਗ ਵਿੱਚ ਰੰਗਿਆ ਰਹਿੰਦਾ। ਉਹਨੂੰ ਕਹਿੰਦੇ ਖੁਸ਼ੀ ਗਮੀ ਦੋਨਾਂ ਤੋਂ ਨਿਰਲੇਪ ਰਹਿੰਦਾ, ਕਿਉਂਕਿ ਪਰਮਾਤਮਾ ਨਾਲ ਜਾਣ ਪਹਿਚਾਣ ਪੈ ਗਈ। ਪਰਮਾਤਮਾ ਜੋ ਨਿਰਲੇਪ ਆ, ਜਿਹੜਾ ਉਹਦੇ ਨਾਲ ਜੁੜ ਗਿਆ ਉਹ ਵੀ ਨਿਰਲੇਪ ਹੋ ਗਿਆ। ਜਿਸ ਕਾ ਸਾ ਤਿਨ ਹੀ ਰਖ ਲੀਆ, ਸਗਲ ਜੁਗਤ ਬਣ ਆਈ। ਕਹੋ ਨਾਨਕ ਪ੍ਰਭ ਪੁਰਖ ਦਿਆਲਾ, ਕੀਮਤ ਕਹਿਣ ਨ ਜਾਈ।
ਕਹਿੰਦੇ ਫਿਰ ਜੀਵ ਨੂੰ ਪਰਮੇਸ਼ਰ ਨੇ ਹੱਥ ਦੇ ਕੇ ਰੱਖ ਲਿਆ। ਕਹਿੰਦੇ ਜਿਹੜਾ ਜਿਹੜੇ ਪਰਮੇਸ਼ਰ ਦਾ ਉਹ ਆਪ ਸੇਵਕ ਆ, ਉਹ ਫਿਰ ਪਰਮੇਸ਼ਰ ਹੀ ਹੱਥ ਦੇ ਕੇ ਰੱਖਦਾ। ਫਿਰ ਕਹਿੰਦੇ ਉਹਨੂੰ ਜੀਵਨ ਦੀ ਸਾਰੀ ਅਸਲੀ ਮਰਿਆਦਾ ਸਮਝ ਆ ਜਾਂਦੀ ਹੈ, ਜੀਵਨ ਦੀ ਅਸਲੀਅਤ ਸਮਝ ਆ ਜਾਂਦੀ ਆ। ਫਿਰ ਨਾਨਕ ਜੀ ਕਹਿੰਦੇ ਨੇ, ਉਹ ਪਰਮੇਸ਼ਰ ਜੋ ਸਾਡਾ ਦਿਆਲੂ ਪਰਮਾਤਮਾ, ਉਹਦੇ ਕਹਿੰਦੇ ਉਹਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦੀ ਵਡਿਆਈ ਦੱਸੀ ਨਹੀਂ ਜਾ ਸਕਦੀ। ਗੂਜਰੀ ਮਹੱਲਾ ਪੰਜਵਾਂ, ਦੋ ਪਦੇ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਵਿੱਤਰ ਲੀਏ ਕਰ ਆਪਣੇ, ਸਗਲ ਕਰਤ ਨਮਸਕਾਰੋ। ਬਰਨ ਜਾਤ ਕੋ ਪੂਛੈ ਨਾਹੀ, ਬਾਛੈ ਚਰਨ ਰਵਾਰੋ। ਠਾਕੁਰ ਐਸੋ ਨਾਮ ਤੁਮਾਰੋ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਜਨ ਕੋ ਅੰਗ ਨਿਰਾਰੋ। ਰਹਾਉ। ਬੜੀ ਪਿਆਰੀ ਸ਼ਬਦ ਨੇ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਵਿਕਾਰਾਂ ਵਿੱਚੋਂ ਡਿੱਗੇ ਜੀਵਾਂ ਨੂੰ ਚੁੱਕ ਕੇ ਉਹਨਾਂ ਨੂੰ ਤੁਸੀਂ ਪਵਿੱਤਰ ਕਰ ਦਿੰਦੇ ਹੋ। ਇੰਨੇ ਪਵਿੱਤਰ ਕਰ ਦਿੰਦੇ ਹੋ ਕਿ ਸ੍ਰਿਸ਼ਟੀ ਦੇ ਲੋਕ ਫਿਰ ਉਹਨਾਂ ਨੂੰ ਨਮਸਕਾਰਾਂ ਕਰਦੇ ਨੇ। ਕਹਿੰਦੇ ਇਹ ਕਿਸ ਚੀਜ਼ ਦਾ, ਕਿਸ ਚੀਜ਼ ਦੀ ਬਰਕਤ ਨਾਲ? ਠਾਕੁਰ ਐਸੋ ਨਾਮ ਤੁਮਾਰੋ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਤੇਰੇ ਨਾਮ ਦੀ ਬਰਕਤ ਆ, ਤੇਰੇ ਨਾਮ ਦੀਆਂ ਕਮਾਈਆਂ ਦੀ ਇੰਨੀ ਬਰਕਤ ਆ, ਜਿਹੜੇ ਪਹਿਲਾਂ ਵਿਕਾਰਾਂ 'ਚ ਡਿੱਗੇ ਸੀ ਉਹ ਨਿਰਮਲ ਹੋ ਗਏ। ਹੁਣ ਦੁਨੀਆ ਉਹਨਾਂ ਨੂੰ ਕਹਿੰਦੇ ਜੈਕਾਰ ਕਰਦੀ ਆ, ਇਹ ਤੇਰੇ ਨਾਮ ਦੀ ਬਰਕਤ ਆ। ਕਹਿੰਦੇ ਕਹਿੰਦੇ ਫਿਰ ਉਹਨਾਂ ਦੀ ਕੋਈ ਜਾਤ ਨਹੀਂ ਪੁੱਛੀ ਜਾਂਦੀ। ਕਹਿੰਦੇ ਜੀਵ ਉਹਨਾਂ ਦੀ ਚਰਨ ਧੂੜ ਮੰਗਦੇ ਨੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹਨਾਂ ਨੂੰ ਕਹਿੰਦੇ ਮਾਲਕ ਕਿਹਾ ਜਾਂਦਾ ਦੁਨੀਆ ਦਾ, ਜੋ ਤੇਰਾ ਨਾਮ ਜਪ ਕੇ ਉੱਚੀਆਂ ਅਵਸਥਾ 'ਤੇ ਪਹੁੰਚਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਐਸੀ ਹੈ ਤੇਰੀ ਲੀਲਾ, ਜਿਸ ਜੀਵ ਦਾ ਤੂੰ ਪੱਖ ਪੂਰਦਾ, ਜਿਹਨੂੰ ਆਪਣੇ ਨਾਮ ਦੀ ਦਾਤ ਦਿੰਨਾ, ਉਹ ਫਿਰ ਸੰਸਾਰ ਦਾ ਮਾਲਕ ਬਣ ਜਾਂਦਾ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੋ। ਨਾਮ ਦੇਉ ਤਿਰਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਨਾਨਕ ਜੀ ਕਹਿੰਦੇ ਨੇ ਫਿਰ ਸਾਧ ਸੰਗਤ ਦੇ ਵਿੱਚ ਜੀਵ ਨੂੰ ਇਹ ਮੱਤ ਮਿਲਦੀ ਆ ਕਿ ਜਿਹੜਾ ਪਰਮੇਸ਼ਰ ਦੀ ਕੀਰਤੀ ਕਰਨੀ ਆ, ਉਹਦਾ ਸਿਮਰਨ ਕਰਨਾ, ਉਹ ਸਾਡੇ ਜੀਵਨ ਦਾ ਆਧਾਰ ਹੋਣਾ ਚਾਹੀਦਾ। ਕਹਿੰਦੇ ਨਾਮਦੇਵ ਜੀ, ਭਗਤ ਤਿਰਲੋਚਨ ਜੀ, ਭਗਤ ਕਬੀਰ ਜੀ ਤੇ ਭਗਤ ਰਵਿਦਾਸ ਜੀ, ਕਹਿੰਦੇ ਸਾਰੇ ਤੇਰਾ ਨਾਮ ਜਪ ਕੇ ਉੱਚੀਆਂ ਪਰਮ ਅਵਸਥਾ ਪਾ ਗਏ ਨੇ।
ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ ਨਾ ਕਿ ਜਿਹੜੇ ਗੁਰੂ ਸਾਹਿਬਾਨ ਸੀ ਉਹ ਪਰਮੇਸ਼ਰ ਦੀ ਜਾਗਦੀ ਜੋਤ, ਉਹ ਪਹਿਲਾਂ ਹੀ ਪਰਮੇਸ਼ਰ ਦਾ ਰੂਪ ਸੀਗੇ ਤੇ ਭਗਤ ਜਨ ਉਹਦਾ ਨਾਮ ਜਪ ਜਪ ਕੇ ਪਹੁੰਚ ਗਏ। ਹੋਰ ਦੂਜਾ ਰਸਤਾ ਹੈ ਨਹੀਂ ਕੋਈ। ਗੁਰੂ ਸਾਹਿਬਾਨ ਪਰਮੇਸ਼ਰ ਦਾ ਰੂਪ ਸੀ, ਜਗਦੀ ਜੋਤ, ਫਿਰ ਪਰਮੇਸ਼ਰ ਚ ਆ ਕੇ ਟਿਕੇ ਰਹੇ ਨੇ। ਭਗਤ ਜਨਾਂ ਨੇ ਭਗਤੀ ਕੀਤੀ ਤੇ ਪਹੁੰਚ ਗਏ। ਵਾਹਿਗੁਰੂ ਵਾਹਿਗੁਰੂ। ਗੂਜਰੀ ਮਹੱਲਾ ਪੰਜਵਾਂ। ਹੈ ਨਾਹੀ ਕੋਊ ਬੂਝਨ ਹਾਰੋ, ਜਾਣੈ ਕਵਨ ਪਤਾ। ਸਿਵ ਬਰੰਚ ਅਰ ਸਗਲ ਮੋਨ, ਜਨ ਗਹਿ ਨਾ ਸਕਾਹੇ ਗਤਾ। ਪ੍ਰਭ ਕੀ ਅਗਮ ਅਗਾਧ ਕਥਾ, ਸੁਣੀਐ ਅਵਰ ਅਵਰ ਬਿਦ, ਬੂਝੀਐ ਬਕਨ ਕਥਨ ਰਹਤਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੂੰ ਕੋਈ ਬੁੱਝ ਨਹੀਂ ਸਕਿਆ, ਪਰਮੇਸ਼ਰ ਦਾ ਸਰੂਪ ਕੋਈ ਦੱਸ ਨਹੀਂ ਸਕਿਆ ਕਿ ਪਰਮੇਸ਼ਰ ਕਿਵੇਂ ਦਾ ਹੈ। ਕਹਿੰਦੇ ਬ੍ਰਹਮਾ, ਵਿਸ਼ਨੂੰ, ਸ਼ਿਵ, ਹੋਰ ਮੁਨੀ ਲੋਕ ਕਹਿੰਦੇ ਕੋਈ ਪਰਮੇਸ਼ਰ ਦੀ ਅਵਸਥਾ ਨਹੀਂ ਜਾਣ ਸਕਿਆ, ਪਰਮੇਸ਼ਰ ਬਾਰੇ ਪਤਾ ਥੋ ਨਹੀਂ ਲਾ ਸਕਿਆ। ਕਹਿੰਦੇ ਵੀ ਕਿਸੇ ਦਾ ਕਿਵੇਂ ਦਾ ਪਰਮੇਸ਼ਰ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਕਥਾ ਸਾਡੀ ਪਹੁੰਚ ਤੋਂ ਬਾਹਰ ਹੈ, ਸਾਡੀਆਂ ਗਿਆਨ ਇੰਦਰੀਆਂ ਦੀ ਤੇਰੇ ਤੱਕ ਪਹੁੰਚ ਨਹੀਂ, ਗਿਆਨ ਇੰਦਰੀਆਂ ਤੇਰੇ ਤੱਕ ਪਹੁੰਚ ਨਹੀਂ ਕਰ ਸਕਦੀਆਂ। ਕਹਿੰਦੇ ਜੀਵ ਤੇਰੇ ਬਾਰੇ ਸੁਣਦਾ ਕੁਛ ਹੋਰ ਹੈ, ਸਮਝਦਾ ਕੁਛ ਹੋਰ ਹੈ, ਪਰ ਜਿਹੜੀ ਤੇਰੀ ਕਥਾ ਉਹ ਅਕਥ ਹੈ, ਤੇਰੇ ਸਰੂਪ ਬਾਰੇ ਦੱਸਿਆ ਨਹੀਂ ਕੀਤਾ ਜਾ ਸਕਦਾ। ਇਹ ਤੇ ਜਿਸ ਜੀਵ ਨੂੰ ਤੂੰ ਅਨੁਭਵ ਕਰਾਉਣਾ ਉਹੀ ਕਰ ਸਕਦਾ। ਆਪੇ ਭਗਤਾ ਆਪ ਸੁਆਮੀ, ਆਪਨ ਸੰਗ ਰਤਾ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਪੇਖਿਓ ਜਤਰ ਕਤਾ। ਫਿਰ ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਕਿਉਂਕਿ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਜੀਵ ਦੇ ਵਿੱਚ ਹੈ। ਫਿਰ ਕਹਿੰਦੇ ਆਪ ਹੀ ਭਗਤ ਹੈ, ਆਪ ਹੀ ਮਾਲਕ ਹੈ। ਕਹਿੰਦੇ ਆਪਣੇ ਆਪ ਦੇ ਵਿੱਚ ਆਪ ਹੈ, ਸਾਰਿਆਂ ਵਿੱਚ, ਕਿਉਂਕਿ ਵਿਆਪਕ ਹੈ, ਫਿਰ ਆਪਣੇ ਆਪ ਵਿੱਚ ਹੀ ਸਮਾਇਆ ਹੋਇਆ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਗੂਜਰੀ ਮਹੱਲਾ ਪੰਜਵਾਂ। ਮਤਾ ਮਸੂਰਤ ਅਵਰ ਸਿਆਣਪ, ਜਨ ਕੋ ਕਛੂ ਨ ਆਇਓ। ਜਹ ਜਹ ਅਵਸਰ ਆਏ ਬਨਿਓ ਹੈ, ਤਹਾਂ ਤਹਾਂ ਹਰ ਧਿਆਇਓ। ਪ੍ਰਭ ਕੋ ਭਗਤ ਵਸ਼ਲ ਬਿਰਦਾਇਓ। ਕਰੇ ਪ੍ਰਤਪਾਲ ਬਾਰਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਜੀਵ ਪਰਮੇਸ਼ਰ ਦਾ ਸੇਵਕ ਬਣ ਗਿਆ, ਪਰਮੇਸ਼ਰ ਦਾ ਨਾਮ ਜਪਦਾ ਤੇ ਪਰਮੇਸ਼ਰ ਤੇ ਹੀ ਆਪਣਾ ਸਾਰਾ ਆਸਰਾ ਛੱਡਦਾ ਹੈ, ਫਿਰ ਕਹਿੰਦੇ ਵੀ ਜਦੋਂ ਉਹਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਫਿਰ ਉਹ ਆਪਣੀਆਂ ਸਿਆਣਪਾਂ ਚਤਰਾਈਆਂ ਨਹੀਂ ਵਰਤਦਾ ਹੈਗਾ। ਫਿਰ ਉਹ ਪਰਮੇਸ਼ਰ ਤੇ ਛੱਡ ਕੇ ਪਰਮੇਸ਼ਰ ਦਾ ਨਾਮ ਜਪਦਾ ਹੈ, ਕਿਉਂਕਿ ਉਹਨੂੰ ਪਰਮੇਸ਼ਰ ਤੇ ਭਰੋਸਾ ਹੁੰਦਾ ਹੈ। ਕਿਉਂਕਿ ਪ- ਕਹਿੰਦੇ ਵੀ ਪਰਮੇਸ਼ਰ ਮੁੱਢ ਕਦੀਮਾਂ ਤੋਂ ਭਗਤ ਵਸ਼ਲ ਹੈ, ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ, ਸਾਰਿਆਂ ਜੀਵਾਂ ਦੀ ਬੱਚਿਆਂ ਦੀ ਤਰ੍ਹਾਂ ਪਾਲਣਾ ਕਰਦਾ ਹੈ, ਆਪਣੇ ਸੇਵਕ ਦੇ ਨਾਲ ਲਾਡ ਲਡਾਉਂਦਾ ਹੈ। ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ, ਸਰਨ ਪਰਿਓ ਨਾਨਕ ਠਾਕੁਰ ਕੀ ਅਭੈ ਦਾਨ ਸੁਖ ਪਾਇਓ। ਕਹਿੰਦੇ ਜੋ ਪਰਮੇਸ਼ਰ ਦਾ ਸੇਵਕ ਆ, ਉਹ ਪਰਮੇਸ਼ਰ ਦੇ ਸਿਫਤ ਸਲਾਹ ਕਰਦਾ, ਉਹਦੇ ਗੁਣ ਗਾਉਂਦਾ। ਉਹਦੇ ਲਈ ਪਰਮੇਸ਼ਰ ਦੇ ਗੁਣ ਗਾਉਣੇ ਹੀ ਸਾਰੇ ਤਪ, ਸੰਜਮ, ਹੋਰ ਕਰਮ ਧਰਮ ਸਭ ਕੁਝ ਪਰਮੇਸ਼ਰ ਦੇ ਗੁਣ ਗਾਇਨ ਦੇ ਵਿੱਚ ਉਹਦੇ ਲਈ ਆ ਜਾਂਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜੀਵ ਜੋ ਪਰਮੇਸ਼ਰ ਦਾ ਸੇਵਕ ਬਣ ਗਿਆ, ਉਹ ਪਰਮੇਸ਼ਰ ਦੀ ਸ਼ਰਨ ਆਇਆ ਤੇ ਪਰਮੇਸ਼ਰ ਤੋਂ ਨਿਡਰਤਾ ਮਿਲੀ। ਪਰਮੇਸ਼ਰ ਆਪ ਨਿਰਭਉ ਆ ਨਾ, ਉਹ ਜੀਵ ਵੀ ਨਿਰਭਉ ਹੋ ਗਿਆ, ਫਿਰ ਉਹਨੇ ਆਨੰਦ ਪਾ ਲਿਆ। ਗੂਜਰੀ ਮਹੱਲਾ ਪੰਜਵਾਂ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ। ਸੰਤ ਸੇਵਾ ਕਰ ਪਾਵਨੀ ਲਾਈਐ, ਤਿਆਗ ਮਾਨ ਹਠੀਲਾ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੈ, ਪੇਖ ਮੋਹਿਓ ਮਨ ਲੀਲਾ। ਰਹਾਓ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਸ ਪਰਮੇਸ਼ਰ ਦਾ ਨਾਮ ਦਿਨ ਰਾਤ ਧਿਆਵੋ। ਕਹਿੰਦੇ ਇੱਕ ਕਹਿੰਦੇ ਪਲ ਲਈ ਵੀ ਢਿੱਲ ਨਾ ਕਰੋ, ਹਮੇਸ਼ਾ ਉਹਨੂੰ ਆਪਣੇ ਚੇਤੇ ਵਿੱਚ ਵਸਾ ਕੇ ਰੱਖੋ। ਜੋ ਸੰਤ ਗੁਰੂ ਨੇ ਪਰਮੇਸ਼ਰ ਦੀ ਸੇਵਾ ਭਗਤੀ ਕਰਨੀ ਦੱਸੀ ਆ, ਉਹਨੂੰ ਸ਼ਰਧਾ ਨਾਲ ਕਰੀਏ। ਆਪਣਾ ਜਿਹੜਾ ਮਨ ਦਾ ਹਠ ਆ, ਉਹਨੂੰ ਤਿਆਗ ਦਈਏ, ਸਤਿਗੁਰ ਦੀ ਸ਼ਰਨ ਤੇ ਪੈ ਪੈ ਕੇ ਪਰਮੇਸ਼ਰ ਦਾ ਨਾਮ ਜਪੀਏ। ਉਹ ਪਰਮੇਸ਼ਰ ਕਹਿੰਦੇ ਜੋ ਮੈਨੂੰ ਆਪਣੀ ਜਿੰਦ ਨਾਲੋਂ ਵੀ ਪਿਆਰਾ ਹੈ, ਜੋ ਹਮੇਸ਼ਾ ਖਿੜਾਓ ਵਿੱਚ ਰਹਿੰਦਾ ਹੈ। ਕਹਿੰਦੇ ਪਰਮੇਸ਼ਰ ਹਮੇਸ਼ਾ ਮੇਰੇ ਅੰਗ ਸੰਗ ਆ, ਮੇਰੇ ਹਿਰਦੇ ਵਿੱਚ ਵਸਦਾ। ਕਹਿੰਦੇ ਇਹ ਲੀਲਾ ਸਮਝ ਕੇ ਮੈਂ ਕਹਿੰਦੇ ਬੜਾ ਅਚਰਜ ਹੋ ਗਿਆ ਕਿ ਪਰਮੇਸ਼ਰ ਸਦਾ ਮੇਰੇ ਸੰਗ ਹੈ, ਮੇਰੇ ਹਿਰਦੇ ਵਿੱਚ ਵਸਦਾ।
ਜਿਸ ਸਿਮਰਤ ਮਨ ਹੋਤ ਅਨੰਦਾ, ਉਤਰੈ ਮਨੋ ਜੰਗੀਲਾ। ਮਿਲਵੇ ਕੀ ਮਹਿਮਾ ਬਰਨ ਨ ਸਾਕੋ, ਨਾਨਕ ਪਰੈ ਪਰੀਲਾ। ਕਹਿੰਦੇ ਉਹ ਪਰਮੇਸ਼ਰ ਜਿਹਦਾ ਸਿਮਰਨ ਕਰਿਆ ਹਮੇਸ਼ਾ ਜੀਵ ਆਨੰਦ ਵਿੱਚ ਹੋ ਜਾਂਦਾ ਹੈ ਤੇ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਕਹਿੰਦੇ ਉਸ ਪਰਮੇਸ਼ਰ ਦੇ ਸਰੂਪ ਬਾਰੇ, ਉਸ ਪਰਮੇਸ਼ਰ ਬਾਰੇ, ਉਹਦੀ ਗਤ ਬਾਰੇ, ਉਹਦੀ ਵਡਿਆਈ ਬਾਰੇ, ਉਹਨੂੰ ਉਹਨੂੰ ਮਿਲਾਪ ਹੋਣ ਤੋਂ ਬਾਅਦ ਜੋ ਆਨੰਦ ਮਿਲਿਆ ਉਹਦੇ ਬਾਰੇ ਕਹਿੰਦੇ ਵਰਣਨ ਨਹੀਂ ਕੀਤਾ ਜਾ ਸਕਦਾ, ਇਹਨੂੰ ਤੇ ਅਨੁਭਵ ਹੀ ਕੀਤਾ ਜਾ ਸਕਦਾ। ਗੂਜਰੀ ਮਹੱਲਾ ਪੰਜਵਾਂ। ਮੁਨ ਜੋਗੀ ਸਾਸਤਰਗ ਕਹਾਵਤ, ਸਭ ਕੀਨੇ ਬਸ ਆਪਣੀ ਹੀ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨਾ ਰਹੀ। ਬਲਵੰਤ ਵਿਆਪ ਰਹੀ ਸਭ ਮਹੀ, ਅਵਰ ਨ ਜਾਣਸ ਕੋ ਮਰਮਾ, ਗੁਰ ਕਿਰਪਾ ਤੇ ਲਹੀ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੁਨੀ, ਜੋਗੀ, ਹੋਰ ਜਿਹੜੇ ਸ਼ਾਸਤਰ ਦੇ ਵੇਤਾ ਨੇ, ਕਹ ਕਹਿਣ ਕਹਾਉਣ ਵਾਲੇ, ਕਹਿੰਦੇ ਕਿਸੇ ਦੇ ਆਪਣੇ ਵੱਸ ਦੀ ਗੱਲ ਨਹੀਂ, ਸਾਰੇ ਹੀ ਮਾਇਆ ਦੇ ਅਧੀਨ ਨੇ, ਸਾਰਿਆਂ ਨੂੰ ਮਾਇਆ ਨੇ ਵੱਸ ਕੀਤਾ ਹੋਇਆ। ਕਹਿੰਦੇ ਇਹਨਾਂ ਦੀ ਤੇ ਗੱਲ ਛੱਡੋ, ਤਿੰਨ ਵੱਡੇ ਦੇਵਤੇ ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ। ਕਹਿੰਦੇ ਸ਼ਿਵ ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ ਤੇ ਕਹਿੰਦੇ ਤੇਤੀ ਕਰੋੜ ਜਿਹੜੇ ਦੇਵਤੇ ਕਹੀ ਜਾਂਦੇ ਨੇ, ਕਹਿੰਦੇ ਉਹਨਾਂ ਦੀ ਵੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹ ਵੀ ਦੇਖਦੇ ਨੇ ਕਿ ਮਾਇਆ ਹਰ ਜਗ੍ਹਾ ਤੇ ਬਲਵਾਨ ਆ, ਤਿੰਨਾਂ ਭਵਨਾਂ ਦੇ ਜਿਹੜੇ ਲੋਕ ਨੇ ਸਾਰਿਆਂ ਦੇ ਵਿੱਚ ਵਿਆਪ ਰਹੀ ਆ, ਦੇਵੀ ਦੇਵਤਿਆਂ ਤੇ ਵਿਆਪ ਰਹੀ ਆ। ਮਾਇਆ ਕਹਿੰਦੇ ਕਿਸੇ ਕਿਸੇ ਦੇ ਵੱਸ 'ਚ ਨਹੀਂ ਆਈ। ਕਹਿੰਦੇ ਮਾਇਆ ਨੂੰ ਵੱਸ ਕਰਨ ਦਾ ਹੋਰ ਕੋਈ ਉਪਾਅ ਨਹੀਂ। ਕਦੋਂ ਲਹਿੰਦੀ ਆ? ਗੁਰ ਕਿਰਪਾ ਤੇ ਲਹੀ। ਜਦੋਂ ਜੀਵ ਗੁਰੂ ਦੀ ਸ਼ਰਨ ਚ ਆਉਂਦੇ ਨੇ ਨਾ, ਫੇਰ ਹੀ ਮਾਇਆ ਪਿੱਛਾ ਛੱਡਦੀ ਆ। ਜੀਤ ਜੀਤ ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਕਹੁ ਨਾਨਕ ਸਾਧ ਤੇ ਭਾਗੀ, ਹੋਏ ਚੇਰੀ ਚਰਨ ਗਹੀ। ਕਹਿੰਦੇ ਬਾਕੀ ਸਾਰੇ ਜੀਵ, ਸਾਰੇ ਭਵਨ ਮਾਇਆ ਦੇ ਵੱਸ 'ਚ ਨੇ, ਸਿਰਫ ਕਹਿੰਦੇ ਜਦੋਂ ਜੀਵ ਗੁਰੂ ਦੀ ਸ਼ਰਨ ਆਉਂਦੇ ਨੇ ਫਿਰ ਇਹ ਮਾਇਆ ਜੀਵ ਦੀ ਦਾਸੀ ਬਣ ਜਾਂਦੀ ਹੈ, ਕਹਿੰਦੇ ਫਿਰ ਚਰਨਾਂ 'ਚ ਟਿਕ ਜਾਂਦੀ ਆ।
ਗੂਜਰੀ ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ ਰਹਾਉ। ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਪਰਮੇਸ਼ਰ ਦਾ ਨਾਮ ਜਪਿਆ, ਕਹਿੰਦੇ ਪਰਮੇਸ਼ਰ ਨੇ ਉਸ ਜੀਵ ਦੀ ਸ਼ਰਨ ਆਏ ਦੀ ਲਾਜ ਰੱਖੀ ਆ, ਉਹਦੇ ਸਾਰੇ ਦੁੱਖ ਦਲਿੱਦਰ ਖਤਮ ਕਰ ਦਿੱਤੇ ਨੇ। ਪਰਮੇਸ਼ਰ ਉਹਦੇ ਤੇ ਦਿਆਲ ਹੋ ਗਏ ਨੇ। ਪਰਮੇਸ਼ਰ ਨੇ ਆਪ ਜੀਵ ਨੂੰ ਸਿਰ ਤੇ ਹੱਥ ਰੱਖ ਕੇ ਦੁੱਖਾਂ ਕਲੇਸ਼ਾਂ ਦੇ ਵਿੱਚੋਂ ਕੱਢ ਲਿਆ ਤੇ ਉਹ ਜੀਵ ਨੂੰ ਹੁਣ ਆਨੰਦ ਹੋ ਗਿਆ। ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਲ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ। ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ, ਉਸ ਜੀਵ ਦੇ ਗਿਆਨ ਇੰਦਰੇ ਕਹਿੰਦੇ ਹੁਣ ਪਰਮੇਸ਼ਰ ਦੀ ਜੈ ਜੈਕਾਰ ਕਰਦੇ ਨੇ, ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਸ ਗੁਰੂ ਤੋਂ ਸਦਕੇ ਜਿਸ ਗੁਰੂ ਦੀ ਜਿਸ ਗੁਰੂ ਦੀ ਬਰਕਤ ਸਦਕਾ, ਜਿਸ ਗੁਰੂ ਦੇ ਨਾਮ ਦਾਨ ਦੀ ਬਰਕਤ ਸਦਕਾ ਕਹਿੰਦੇ ਜੀਵ ਨੂੰ ਇਸ ਭਵਜਲ ਤੋਂ ਗੁਰੂ ਨੇ ਤਾਰ ਦਿੱਤਾ, ਜੀਵ ਦਾ ਕਲਿਆਣ ਹੋ ਗਿਆ। ਕਹਿੰਦੇ ਉਸ ਗੁਰੂ ਤੋਂ ਮੈਂ ਸਦਕੇ ਹਾਂ, ਬਲਿਹਾਰੇ ਹਾਂ। ਕਹਿੰਦੇ ਜਿਹਨੇ ਜੀਵ ਦੀ ਰੱਖਿਆ ਕੀਤੀ, ਉਹਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰ ਦਿੱਤਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।